ਜਲੰਧਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜੋ ਕਿ 7 ਅਕਤੂਬਰ ਨੂੰ ਆ ਰਿਹਾ ਹੈ, ਉਸ ਦੇ ਸਬੰਧ ਵਿੱਚ ਸਿਟੀ ਵਾਲਮੀਕ ਸਭਾ ਦੇ ਪ੍ਰਧਾਨ ਰਾਜਕੁਮਾਰ ਰਾਜੂ ਜੀ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ DC ਸਾਹਿਬ ਨਾਲ ਮੀਟਿੰਗ ਕੀਤੀ ਗਈ। ਰਸਤੇ ਦੇ ਵਿੱਚ ਲਾਈਟ, ਸੜਕਾਂ, ਚੌਕਾਂ ਦੀ ਮੁਰੰਮਤ ਵਾਸਤੇ ਅਤੇ ਹੋਰ ਕਈ ਐਸੇ ਕਾਰਜ ਹਨ ਜਿਨ੍ਹਾਂ ਦੀ ਕਮੀ ਪੇਸ਼ੀ ਰਹਿ ਜਾਂਦੀ ਹੈ, ਉਹਨਾਂ ਦੇ ਬਾਰੇ ਉਹਨਾਂ ਨਾਲ ਆਪਣੇ ਵਿਚਾਰ ਰੱਖੇ ਗਏ। DC ਸਾਹਿਬ ਦਾ ਕਹਿਣਾ ਹੈ, ਹਰ ਹਾਲਤ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਬਾਤਾਂ ਹਨ, ਉਹਨਾਂ ਨੂੰ ਮਨਜ਼ੂਰ ਕੀਤਾ ਜਾਵੇਗਾ।
ਵਾਲਮੀਕੀ ਜੀ ਦੇ ਪ੍ਰਗਟ ਉਤਸਵ ਜੋ ਕਿ ਇਸ ਸਾਲ 7 ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਨਾਲ 6 ਅਕਤੂਬਰ ਨੂੰ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਉਹ ਵੀ ਕੱਢੀ ਜਾਵੇਗੀ। ਉਸ ਨਾਲ ਕਾਫੀ ਤਮਾਮ ਜਿਹੜੇ ਜਥੇਬੰਦੀਆਂ ਨੇ ਜਾਂ ਸਮਾਜ ਦੇ ਅਹੁਦੇਦਾਰ ਨੇ, ਸਾਡੇ ਸੀਨੀਅਰ ਅਧਿਕਾਰੀ ਨੇ, ਸਾਡੇ ਸੀਨੀਅਰ ਜਿਹੜੇ ਪੋਲੀਟੀਕਲ ਰੈਪਸ ਨੇ, ਮੇਅਰ ਸਾਹਿਬ ਵੀ ਅੱਜ ਇੱਥੇ ਮੌਜੂਦ ਸੀਗੇ, ਸਾਡੇ ਜਿਹੜੇ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਚੰਨਣ ਗਰੇਵਾਲ ਜੀ, ਉਹ ਵੀ ਇੱਥੇ ਆਏ ਸੀ। ਉਹਨਾਂ ਨਾਲ ਅਸੀਂ ਇਹ ਮੀਟਿੰਗ ਕੀਤੀ ਹੈ। ਤਮਾਮ ਸਾਡੇ ਮਹਿਕਮਿਆਂ ਦੇ ਅਧਿਕਾਰੀਗਣਾਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਬਹੁਤ ਹੀ ਚੰਗੀ ਤਰ੍ਹਾਂ ਇਹ ਇਸ ਉਤਸਵ ਦੀ ਜਿਹੜੀ ਤਿਆਰੀਆਂ ਅਸੀਂ ਕਰਨੀਆਂ ਤਾਂ ਕਿ ਸਮਾਜ ਦੇ ਹਰ ਵਰਗ ਦੇ ਲੋਕ ਇਸ ਉਤਸਵ ਦੇ ਵਿੱਚ ਸ਼ਾਮਲ ਹੋ ਸਕਣ ਤੇ ਬੜੀ ਧੂਮਧਾਮ ਨਾਲ ਜਿਹੜਾ ਪ੍ਰਗਟ ਉਤਸਵ ਹੈ ਉਹ ਮਨਾਇਆ ਜਾਵੇ।
ਇਹ ਕੀ ਅਲੱਗ ਅਲੱਗ ਜਥੇਬੰਦੀਆਂ ਵੱਲੋਂ ਜੋ ਪਿਛਲੇ ਸਾਲ ਪ੍ਰੋਬਲਮ ਹੈ, ਕੀ ਪ੍ਰੋਬਲਮਾਂ ਦੱਸੀਆਂ ਗਈਆਂ? ਟ੍ਰੈਫਿਕ ਨੂੰ ਲੈ ਕੇ ਬੜੇ ਸਵਾਲ ਚੱਕੇ ਜਾਂਦੇ ਸੀ।
ਟ੍ਰੈਫਿਕ ਨੂੰ ਲੈ ਕੇ, ਰੋਡ ਮੈਪ ਨੂੰ ਲੈ ਕੇ, ਸੜਕ ਦੀ ਵਿਵਸਥਾ ਨੂੰ ਲੈ ਕੇ ਜਿਹੜੇ ਹੈ ਸਾਨੂੰ ਤਰੁੱਟੀਆਂ ਜਿਹੜੀ ਸਾਨੂੰ ਦੱਸੀਆਂ ਗਈਆਂ, ਉਹਨਾਂ ਨੂੰ ਇਹ ਆਸ਼ਵਸਤ ਕੀਤਾ ਗਿਆ ਹੈ ਕਿ ਪੁਲਿਸ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਆਉਣ ਵਾਲੇ ਦਿਨਾਂ, ਆਲਰੇਡੀ ਅਸੀਂ ਇੱਕ ਮੀਟਿੰਗ ਪਿੱਛੇ ਵੀ ਅਧਿਕਾਰੀਆਂ ਦੀ ਕਰ ਚੁੱਕੇ ਹਾਂ, ਉਹਨਾਂ ਨੂੰ ਆਲਰੇਡੀ ਅਸੀਂ ਨਿਰਦੇਸ਼ ਦਿੱਤੇ ਆ। ਅੱਜ ਹੋਰ ਜਿਹੜੀ ਸਖਤੀ ਨਾਲ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਸ਼ੇਅਰ ਕੀਤੀ ਜਾਵੇ। ਕੋਈ ਵੀ ਤਰੁੱਟੀ ਹੈ ਜੇ ਤੁਹਾਨੂੰ ਪਾਈ ਜਾਂਦੀ, ਤੁਹਾਨੂੰ ਪਤਾ ਪਿਛਲੇ ਦਿਨਾਂ ਕਾਫੀ ਭਾਰੀ ਵਰਖਾ ਨਾਲ ਕਾਫੀ ਸੜਕਾਂ ਦਾ ਇਨਫਰਾਸਟ੍ਰਕਚਰ ਨੁਕਸਾਨ ਹੈ, ਉਸ ਨੂੰ ਤੁਰੰਤ ਠੀਕ ਕਰ ਲਿਆ ਜਾਵੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਜਾਂ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਜਿਹੜਾ ਨਾ ਕਰਨਾ।
ਕੀ ਹੈ DC ਦਫ਼ਤਰ ਵਿਖੇ, ਦੱਸ ਦਿਓ ਜੀ ਵੇਰਵਾ ਦਾ।
ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਦਾ ਚੇਅਰਮੈਨ। ਅੱਜ ਜੋ DC ਸਾਹਿਬ ਨਾਲ ਮੀਟਿੰਗ ਹੋਈ, ਉਹਦੇ ਵਿੱਚ ਜਿਹੜੀਆਂ ਅਸੀਂ DC ਸਾਹਿਬ ਨੂੰ ਆਪਣੀਆਂ ਮੰਗਾਂ ਸਾਰੀਆਂ ਦਿੱਤੀਆਂ, ਪੈਚ ਵਰਕ, ਔਰ ਸਾਰੇ ਚੌਕਾਂ ਦੇ ਰੰਗ ਰੋਗਨ, ਦਾਰੂ ਤੇ ਮੀਟ ਦੀਆਂ ਦੁਕਾਨਾਂ ਬੰਦ ਹੋਣਗੀਆਂ। ਸਕੂਲਾਂ ਦੇ ਵਿੱਚ ਪੂਰੇ ਦਿਨ ਦੀ ਛੁੱਟੀ ਕੀਤੀ ਜਾਊਗੀ ਔਰ ਬਿਜਲੀ, ਜਿਹੜੀ ਬਿਜਲੀ ਜਾਂਦਾ ਉਹਦਾ ਦੱਸਿਆ, 6 ਔਰ 7 ਨੂੰ ਬਿਜਲੀ ਨਹੀਂ ਜਾਊਗੀ। ਔਰ DC ਸਾਹਿਬ ਨੇ ਸਾਰੀ ਪੁਲਿਸ ਦੀਆਂ ਡਿਊਟੀਆਂ ਲਾਈਆਂ ਕਿ ਜਿੱਥੇ ਵੀ ਕੋਈ ਮੁੰਡੇ ਗੜਬੜੀ ਕਰਦੇ ਆ, ਉਹਨਾਂ ਨੂੰ ਮੋਟਰਸਾਈਕਲਾਂ ਤੇ ਸਲੈਂਸਰ ਲਾ ਕੇ ਸ਼ੋਭਾ ਯਾਤਰਾ ਚ ਆਉਂਦੇ ਆ, ਉਹਨਾਂ ਨੂੰ ਵੀ ਹਦਾਇਤ ਦੇ ਦਿੱਤੀ ਆ। ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਵਾਲਮੀਕੀ ਸ਼ੋਭਾ ਯਾਤਰਾ ਤੇ ਵਾਲਮੀਕੀ ਜੀ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਔਰ ਮੇਰੇ ਨਾਲ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਔਰ ਸਾਡੇ ਖਾਸ ਜੋ DC ਸਾਹਿਬ ਜੀ ਔਰ ਮੇਅਰ ਸਾਹਿਬ, ਡਿਪਟੀ ਮੇਅਰ ਜੀ, ਰੋਬਨ ਸਾਂਪਲਾ ਜੀ, ਕਾਕੂ ਜੀ, ਸਾਡੇ ਚੀਫ ਪਲੈਨਰ ਚੰਦਰ ਗਰੇਵਾਲ ਜੀ ਔਰ ਸਾਡੇ ਪ੍ਰਧਾਨ ਰਜੇਸ਼ ਭੱਟੀ ਜੀ, ਸੁਭਾਸ਼ ਸੋਂਧੀ ਜੀ, ਰਜੇਸ਼ ਪਦਮ ਜੀ, ਇਹਨਾਂ ਵੱਲੋਂ ਮੈਂ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ
ਟ੍ਰੈਫਿਕ ਨੂੰ ਲੈ ਕੇ ਵੀ ਕੋਈ ਗੱਲਬਾਤ ਕੀਤੀ ਗਈ ਹੈ?
ਟ੍ਰੈਫਿਕ ਨੂੰ ਇਹ ਗੱਲਬਾਤ ਕੀਤੀ, ਸਾਰੀ ਟ੍ਰੈਫਿਕ ਦਾ DC ਸਾਹਿਬ ਨੇ ਦੱਸਿਆ, ਚੌਂਕਾਂ 'ਚ ਇੱਕ ਇੱਕ ਰੱਸੀ ਬੰਨ੍ਹੀ ਜਾਊਗੀ, ਉਹਦੇ ਨਾਲ ਇੱਕ ਇੱਕ ਦੋ ਦੋ ਮੁਲਾਜ਼ਮ ਖੜ੍ਹੇ।
ਰੂਟ ਡਿਵਰਟ ਦੀ ਵੀ ਗੱਲ ਹੋਈ ਹੈ, ਰੂਟ ਕਿੱਥੇ ਦਾ ਕਿੱਥੇ ਤੱਕ?
ਰੂਟ ਇੱਥੋਂ ਦੇਖੋ, ਪ੍ਰਭੂ ਰਾਮ ਚੌਂਕ ਤੋਂ ਸ਼ੁਰੂ ਕਰਕੇ ਲਵ ਕੁਸ਼ ਚੌਂਕ, ਲਵ ਕੁਸ਼ ਚੌਂਕ ਤੋਂ ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਵਾਲਮੀਕੀ ਗੇਟ, ਵਾਲਮੀਕੀ ਗੇਟ ਤੋਂ ਜਿਹੜਾ ਪਟੇਲ ਚੌਂਕ, ਪਟੇਲ ਚੌਂਕ ਤੋਂ ਵਿੱਚ ਡੋਲਫਿਨ ਚੌਂਕ, ਡੋਲਫਿਨ ਚੌਂਕ ਤੋਂ ਆਲੀ ਮਹੱਲੇ ਤੇ ਜਾ ਕੇ ਸਮਾਪਤ ਕੀਤੀ
ਠੀਕ ਹੈ।
ਪ੍ਰਧਾਨ ਜੀ, ਕੋਈ ਛੁੱਟੀ ਦਾ ਵੀ ਐਲਾਨ ਕੀਤਾ ਉਹਨਾਂ ਵੱਲੋਂ?
ਛੁੱਟੀ ਇਹ ਕੀਤੀ ਪੂਰੇ ਦਿਨ ਦੀ ਸ਼ੋਭਾ ਯਾਤਰਾ ਹੋਈ।
ਠੀਕ।
ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਲਾਸਟ?
ਸੰਗਤਾਂ ਨੂੰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਿਟੀ ਵਾਲਮੀਕੀ ਸਭਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ। ਸਾਡੇ ਰਵਿਦਾਸ ਸੇਵਾ ਦਲ ਦੇ ਪ੍ਰਧਾਨ ਭਿੰਦਾ ਜੀ, ਟੀਟੂ ਜੀ ਔਰ ਸਾਰਿਆਂ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ।